ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੋ ਚੀਜ਼ਾਂ ਇਹੋ ਜਿਹੀਆਂ ਲੈ ਕੇ ਆਏ ਆ, ਜੇ ਤੁਸੀਂ ਆਰਗੈਨਿਕ ਖੇਤੀ ਕਰਦੇ ਹੋ ਛੱਤ ਤੇ, ਖਾਸ ਤੌਰ ਤੇ ਮੇਰੀਆਂ ਭੈਣਾਂ ਜਿਹੜੀ ਛੋਟੀ ਛੋਟੀ ਆਪਾਂ ਖੇਤੀ ਕਰਦੇ ਆ, ਵੱਡੀ ਖੇਤੀ ਵਾਸਤੇ ਤਾਂ ਇਹ ਚੀਜ਼ਾਂ ਫਿਰ ਆਪਾਂ ਨੂੰ ਬਹੁਤ ਜ਼ਿਆਦਾ ਚਾਹੀਦੀਆਂ, ਪਰ ਜੇ ਆਪਾਂ ਗਮਲਿਆਂ ਦੇ ਵਿੱਚ ਖੇਤੀ ਕਰਦੇ ਹਾਂ ਤਾਂ ਖਾਸ ਤੌਰ ਤੇ ਆਰਗੈਨਿਕ ਖੇਤੀ ਕਰਦੇ ਹਾਂ, ਤੇ ਉਹਦੇ ਵਾਸਤੇ ਮੈਂ ਆਹ ਦੋ ਚੀਜ਼ਾਂ ਬਹੁਤ ਜ਼ਿਆਦਾ ਵਰਤਦੀ ਹਾਂ। ਇੱਕ ਹੈਗੀ ਜੀ ਆਪਣੀ ਪਾਲਕ, ਦੂਜੇ ਹੈਗੇ ਜੀ ਕੇਲੇ ਦੇ ਛਿਲਕੇ। ਇਹ ਲਗਭਗ ਮੇਰੇ ਕੋਲ 2 ਕਿਲੋ ਕੇਲੇ ਦੇ ਛਿਲਕੇ ਆ ਤੇ ਇੰਨੀ ਕੁ ਮੈਂ ਪਾਲਕ ਲਈ ਆ, ਕਿਉਂਕਿ ਹਜੇ ਪਾਲਕ ਥੋੜ੍ਹੀ ਮਹਿੰਗੀ ਆ ਤਾਂ ਆਪਣੇ ਹਜੇ ਹੋਈ ਨਹੀਂ ਹੈਗੀ, ਇਸ ਕਰਕੇ ਫਿਰ ਮੈਂ ਹਜੇ ਫਿਲਹਾਲ ਇੰਨੀ ਕੁ ਲੈ ਰਹੀ ਹਾਂ। ਵੈਸੇ ਮੇਰੇ ਕੋਲ ਇਹ ਲਿਕੁਇਡ ਬਣਿਆ ਹੋਇਆ ਪਹਿਲਾਂ ਦਾ ਵੀ ਪਿਆ ਵਾ, ਪਿਛਲੇ ਸਾਲ ਦਾ। ਤੇ ਕੇਲੇ ਦੇ ਛਿਲਕੇ ਤੁਸੀਂ ਜਮ੍ਹਾਂ ਕਰਨੇ ਸ਼ੁਰੂ ਕਰ ਦਿਓ ਜੇ ਤੁਸੀਂ ਇਹ ਲਿਕੁਇਡ ਬਣਾਉਣਾ ਆ। ਸਭ ਤੋਂ ਪਹਿਲਾਂ ਜਿਹੜੇ ਕੇਲੇ ਦੇ ਛਿਲਕੇ ਆ ਜੀ, ਉਹਨਾਂ ਨੂੰ ਆਪਾਂ ਇੱਕ ਲਿਫਾਫੇ ਦੇ ਵਿੱਚ ਪਾ ਕੇ ਲਗਭਗ 15 ਦਿਨਾਂ ਵਾਸਤੇ ਰੱਖ ਦੇਣਾ, ਠੀਕ ਆ ਜੀ। ਕੇਲੇ ਦੇ ਛਿਲਕਿਆਂ ਨੂੰ ਲਿਫਾਫੇ ਦੇ ਵਿੱਚ ਬੰਦ ਕਰਕੇ ਬਿਲਕੁਲ ਘੁੱਟ ਕੇ ਇਹਨਾਂ ਨੂੰ ਇਸ ਤਰ੍ਹਾਂ ਮਾੜਾ ਜਿਹਾ ਪਾਣੀ ਲਾ ਕੇ, ਮਤਲਬ ਜਾਂ ਇਹਨਾਂ ਨੂੰ ਤੁਸੀਂ ਪਾਣੀ ਵਿੱਚ ਕੱਢ ਲਓ, ਇਸੇ ਤਰ੍ਹਾਂ ਪਾਣੀ 'ਚੋਂ ਤੁਸੀਂ ਪਾਲਕ ਨੂੰ ਵੀ ਕੱਢ ਲਓ, ਮਤਲਬ ਕਿ ਇਹਨਾਂ ਦੋਨਾਂ ਚੀਜ਼ਾਂ ਨੂੰ ਧੋ ਲਓ, ਠੀਕ ਆ ਜੀ। ਧੋ ਕੇ ਤੁਸੀਂ ਇਸ ਤਰ੍ਹਾਂ ਦੇ ਲਿਫਾਫਿਆਂ ਦੇ ਵਿੱਚ ਨਾ ਬਿਲਕੁਲ ਬੰਨ੍ਹ ਕੇ ਰੱਖ ਦੇਣਾ ਇਹਨਾਂ ਨੂੰ, ਤਾਂ ਕਿ ਇਹਨਾਂ ਦੇ ਵਿੱਚ ਜਿਹੜੀ ਹਵਾ ਵਾ ਉਹ ਕ੍ਰੋਸ ਨਾ ਹੋਵੇ ਤੇ ਇਹ ਜਿਹੜੇ ਵਿੱਚੇ ਵਿੱਚ ਇਹ ਥੋੜ੍ਹੇ ਮਤਲਬ ਕਿ ਗਲ ਸਕਣ। ਇਸੇ ਤਰ੍ਹਾਂ ਹੀ ਤੁਸੀਂ ਪਾਲਕ ਨੂੰ ਵੀ ਇਸ ਤਰ੍ਹਾਂ ਲਿਫਾਫਿਆਂ ਦੇ ਵਿੱਚ ਬੰਨ੍ਹ ਕੇ ਰੱਖ ਦੇਣਾ ਆ ਲਗਭਗ 15 ਤੋਂ 20 ਦਿਨ ਲਈ, ਠੀਕ ਆ ਜੀ। ਤੇ ਇਹ ਦੋਨੇ ਚੀਜ਼ਾਂ ਆਪਾਂ ਲੈ ਲਈਆਂ ਆ। ਹੁਣ ਇਹਨਾਂ ਆਪਾਂ ਦੋਨਾਂ ਚੀਜ਼ਾਂ ਨੂੰ ਲਿਫਾਫਿਆਂ ਦੇ ਵਿੱਚ ਪੈਕ ਕਰ ਦਿੰਨੇ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਾਂਗੇ ਜੀ ਲਗਭਗ 15 ਤੋਂ 20 ਦਿਨ ਬਾਅਦ। ਤੁਹਾਨੂੰ ਦੇਖਣ ਨੂੰ ਥੋੜ੍ਹਾ ਇਹ ਚੀਜ਼ਾਂ ਅਜੀਬ ਲੱਗ ਸਕਦੀਆਂ ਆ। ਜੇ ਤੁਸੀਂ ਇਹ ਚੀਜ਼ਾਂ ਨਹੀਂ ਬਣਾਉਂਦੇ ਤਾਂ ਫਿਰ ਤੁਸੀਂ ਸਿੰਪਲ ਤਰੀਕੇ ਨਾਲ ਹੀ ਬਣਾ ਲਓ, ਜਿਸ ਤਰ੍ਹਾਂ ਛਿਲਕੇ ਨਾਰਮਲੀ ਆਪਾਂ ਉਤਾਰਦੇ ਹਾਂ, ਪਾਲਕ ਵੀ ਬਿਲਕੁਲ ਤਾਜ਼ੀ, ਫਿਰ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਮਤਲਬ ਕਈ ਹੁੰਦਾ ਕਿ ਕੋਈ ਨਹੀਂ ਦੇਖ ਸਕਦਾ ਹੁੰਦਾ ਇਹੋ ਜਿਹੀਆਂ ਨਾ ਗਲੀਆਂ ਸੜੀਆਂ ਚੀਜ਼ਾਂ, ਪਰ ਇਹਦਾ ਜਿਹੜਾ ਅਸਰ ਆ ਉਹ ਬਹੁਤ ਜ਼ਿਆਦਾ ਹੁੰਦਾ ਆ ਤੇ ਇਹਦੇ ਨਾਲ ਕੀ ਹੁੰਦਾ ਕਿ ਫੰਗਸ ਵਗੈਰਾ ਫਿਰ ਬਿਲਕੁਲ ਨਹੀਂ ਲੱਗਦੀ, ਠੀਕ ਆ ਜੀ। ਆਹ ਕੇਲੇ ਮੇਰੇ ਹੋ ਗਏ ਜੀ 10 ਦਿਨ ਰੱਖਿਆਂ ਨੂੰ, ਕਿਉਂਕਿ ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਤੋਂ ਵੀ ਇਹ ਗਲ ਗਏ ਆ ਜਾਂ ਕਿੱਦਾਂ, ਹੈ ਨਾ। ਤੁਸੀਂ ਦੇਖ ਲਓ, ਬਿਲਕੁਲ ਕਾਲੇ ਹੋ ਗਏ ਆ ਛਿਲਕੇ, ਦਿਸ ਵੀ ਨਹੀਂ ਰਹੇ, ਕਾਲੇ ਇੰਨੇ ਹੋ ਗਏ ਆ। ਤੇ ਇੱਦਾਂ ਹੀ ਪਾਲਕ ਵਾ ਜਿਹੜੀ, ਇਹ ਵੀ ਆ ਦੇਖੋ ਤੁਸੀਂ, ਬਿਲਕੁਲ ਨਾ ਗਲ ਗਈ ਆ। ਮਤਲਬ ਮੈਂ ਬਹੁਤ ਜ਼ਿਆਦਾ ਦਿਨ ਨਹੀਂ ਰੱਖੇ, ਫਿਰ ਮੈਂ ਵੀਡੀਓ ਵੀ ਬਣਾਉਣੀ ਸੀਗੀ ਤੇ ਇੱਕ ਫਿਰ ਇਹ ਜ਼ਿਆਦਾ ਹੀ ਗਲ ਜਾਣੇ ਸੀ ਤੇ ਦਿਸਣੋਂ ਹੀ ਹਟ ਜਾਣੇ ਸੀ। ਵੈਸੇ ਮੈਂ ਜੇ ਵੈਸੇ ਬਣਾਵਾਂ ਤਾਂ ਫਿਰ ਤਾਂ ਮੈਂ ਇਹਨਾਂ ਨੂੰ ਮਹੀਨਾ ਮਹੀਨਾ ਵੀ ਪਏ ਰਹਿਣ ਦਿੰਦੀ ਹੁੰਦੀ ਆ, ਠੀਕ ਆ ਜੀ। ਇਹ ਦੋਨੇ ਚੀਜ਼ਾਂ ਆਪਾਂ ਗਾਲ ਲਈਆਂ ਲਗਭਗ 10-15 ਦਿਨ ਰੱਖ ਕੇ। ਇਸ ਤੋਂ ਬਾਅਦ ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਡੱਬਾ ਲੈ ਲਓ, ਬਾਲਟੀ ਲੈ ਲਓ, ਡੱਬਾ ਲੈ ਲਓ, ਬੰਦ ਲਓ, ਜਿਹਦਾ ਮਤਲਬ ਕਿ ਮੂੰਹ ਢੱਕਣ ਤੋਂ ਬੰਦ ਹੋਵੇ, ਤਾਂ ਕਿ ਇਹਦੇ ਵਿੱਚ ਕੀੜੇ ਵਗੈਰਾ ਨਾ ਪੈਣ, ਠੀਕ ਆ ਜੀ। ਹੁਣ ਇਹ ਦੋਨਾਂ ਚੀਜ਼ਾਂ ਨੂੰ ਮੈਂ ਇਹਦੇ ਵਿੱਚ ਪਾ ਕੇ ਲਗਭਗ 40 ਦਿਨ ਵਾਸਤੇ ਰੱਖ ਦਊਂਗੀ, ਠੀਕ ਆ ਜੀ। 40 ਦਿਨ ਬਾਅਦ ਫਿਰ ਆਪਾਂ ਤੁਹਾਨੂੰ ਅੱਗੇ ਮਿਲਦੇ ਹਾਂ। ਅੱਜ ਲਗਭਗ ਜੀ 40 ਦਿਨ ਹੋ ਗਏ ਆ ਤੇ ਇਹਦੇ ਵਿੱਚ ਕਾਫੀ ਗੈਸ ਸੀਗੀ ਢੱਕਣ 'ਚ। ਜਦੋਂ ਮੈਂ ਇਹਨੂੰ ਖੋਲ੍ਹਿਆ ਨਾ, ਕਿਉਂਕਿ ਮੈਂ ਬਿਲਕੁਲ ਏਅਰ ਟਾਈਟ ਕੀਤਾ ਹੋਇਆ ਸੀ ਤਾਂ ਕਿ ਕੀੜੇ ਨਾ ਵਿੱਚ ਪੈਣ ਇਹਦੇ। ਤਾਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਦੋਨੇ ਚੀਜ਼ਾਂ ਮੈਂ ਪਾ ਕੇ ਇਹ ਰੱਖ ਦਿੱਤੀਆਂ ਸੀ ਤੇ ਲਗਭਗ 40 ਦਿਨ ਦੇ ਕਰੀਬ ਕਰੀਬ ਹੋ ਗਏ ਆ, ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ।
ਇਹ ਇੱਕ ਇੰਨਾ ਕੁ ਵਧੀਆ ਔਰਗੈਨਿਕ ਫਰਟੀਲਾਈਜ਼ਰ ਬਣ ਗਿਆ ਆ। ਜੇ ਤੁਸੀਂ ਔਰਗੈਨਿਕ ਖੇਤੀ ਕਰਨੀ ਆ ਤਾਂ ਫਿਰ ਇਹ ਚੀਜ਼ਾਂ ਤੁਹਾਨੂੰ ਕਰਨੀਆਂ ਹੀ ਪੈਣੀਆਂ ਨੇ, ਕਿਉਂਕਿ ਇਹਨਾਂ ਚੀਜ਼ਾਂ ਤੋਂ ਬਿਨਾਂ ਆਪਣਾ ਪੋਸ਼ਣ ਹੀ ਪੂਰਾ ਨਹੀਂ ਹੋਣਾ ਹੈਗਾ, ਜਿਹੜਾ ਕਿ ਆਪਾਂ ਬੂਟਿਆਂ ਨੂੰ ਦੇਣਾ ਵਾ। ਚਾਹੇ ਤਾਂ ਤੁਸੀਂ ਕੈਮੀਕਲ ਦੇ ਲਓ ਤੇ ਚਾਹੇ ਤੁਸੀਂ ਜਿਹੜਾ ਵਾ ਉਹ ਆਪਣੇ ਔਰਗੈਨਿਕ ਦੇ ਵਿੱਚ ਦੇ ਲਓ, ਠੀਕ ਆ ਜੀ। ਪਾਲਕ ਦੇ ਵਿੱਚ ਵੀ ਬਹੁਤ ਸਾਰਾ ਪ੍ਰੋਟੀਨ ਹੁੰਦਾ, ਫਾਈਬਰ, ਆਇਰਨ, ਕੈਲਸ਼ੀਅਮ, ਵਿਟਾਮਿਨ, ਬਹੁਤ ਸਾਰੇ ਤਰ੍ਹਾਂ ਦੇ ਵਿਟਾਮਿਨ ਹੁੰਦੇ ਆ, ਮਤਲਬ ਕਿ ਅਣਗਿਣਤ ਵਿਟਾਮਿਨ ਜਿਹੜੇ ਹੁੰਦੇ ਆ ਇਹਦੇ ਵਿੱਚ, ਮੈਗਨੀਸ਼ੀਅਮ ਹੁੰਦਾ ਆ ਅਤੇ ਸਾਰੇ ਤਰ੍ਹਾਂ ਦੇ ਵਿਟਾਮਿਨ, ਪ੍ਰੋਟੀਨ। ਅਤੇ ਕੇਲੇ ਦੇ ਛਿਲਕੇ ਦੇ ਵਿੱਚ ਵੀ ਬਹੁਤ ਸਾਰੇ ਵਿਟਾਮਿਨ, ਫਾਈਬਰ, ਪੋਟਾਸ਼ੀਅਮ ਅਤੇ ਹੋਰ ਬਹੁਤ ਸਾਰੇ ਵਿਟਾਮਿਨ ਹੁੰਦੇ ਆ, ਜਿਹੜੇ ਕਿ ਆਪਣੇ ਆਪਾਂ ਦੀ ਸਿਹਤ ਲਈ ਵੀ ਜ਼ਰੂਰੀ ਹੁੰਦੇ ਆ ਅਤੇ ਇਹਨਾਂ ਦੇ ਬੂਟਿਆਂ ਦੀ ਸਿਹਤ ਵਾਸਤੇ ਵੀ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੁੰਦੀਆਂ। ਇੱਕ ਕੁਦਰਤੀ ਤੌਰ 'ਤੇ ਜੇ ਤੁਸੀਂ ਮਤਲਬ ਕਿ ਤੁਸੀਂ ਹੋਰ ਕੈਮੀਕਲ ਨਹੀਂ ਵਰਤਣਾ ਚਾਹੁੰਦੇ ਤਾਂ ਫਿਰ ਇਹ ਤੁਹਾਨੂੰ ਜਿਹੜੇ ਓੜ ਪੋੜ ਆ ਉਹ ਕਰਨੇ ਹੀ ਪੈਣੇ ਆ। ਅਤੇ ਇੱਕ ਜਿਹੜਾ ਕੇਲੇ ਦੀਆਂ ਛਿਲਕਾਂ ਦੇ ਨਾਲ ਨਾ ਜਿਹੜੇ ਕੇਂਚੂਏ ਹੁੰਦੇ ਆ ਉਹ ਬਹੁਤ ਜ਼ਿਆਦਾ ਆਉਂਦੇ ਆ ਆਪਣੇ ਬੂਟਿਆਂ ਦੇ ਵਿੱਚ ਨਾ, ਗਮਲਿਆਂ ਦੇ ਵਿੱਚ ਵੀ ਮੈਂ ਦੇਖਿਆ ਵੀ ਮੇਰੇ ਗਮਲਿਆਂ 'ਚ ਬਹੁਤ ਸਾਰੇ ਕੇਂਚੂਏ ਜਿਹੜੇ ਉਹ ਜਮ੍ਹਾਂ ਹੋਏ ਹੋਏ ਆ। ਦੂਜਾ ਇਹਦੇ ਨਾਲ ਜਿਹੜੇ ਫਲ ਵਾ ਨਾ ਆਪਣੇ, ਉਹ ਬਹੁਤ ਮਿੱਠੇ ਹੋਣਗੇ। ਤੁਹਾਡੇ ਫਰੂਟ ਜਿਹੜਾ ਹੋਊਗਾ, ਕੋਈ ਵੀ ਸਬਜ਼ੀ, ਫਲ, ਉਹਦੇ 'ਚ ਜਿਹੜੀ ਮਿਠਾਸ ਆ ਨਾ ਉਹ ਬਹੁਤ ਜ਼ਿਆਦਾ ਹੋਊਗੀ ਕੁਦਰਤੀ ਤਰੀਕੇ ਦੀਆਂ, ਜੇ ਤੁਸੀਂ ਇਸ ਤਰ੍ਹਾਂ ਦੇ ਵਿਟਾਮਿਨ ਜਿਹੜੇ ਹੁੰਦੇ ਆ ਨਾ ਕੁਦਰਤੀ ਤੌਰ 'ਤੇ ਦਓਗੇ। ਇਹ ਜ਼ਰੂਰੀ ਨਹੀਂ ਵੀ ਕੇਲੇ ਦੀਆਂ ਛਿਲਕਾਂ ਤੇ ਤੁਸੀਂ ਆਪਣੇ ਇਹੀ ਪਾਉਣਾ ਆ, ਕੁਛ ਵੀ ਤੁਹਾਨੂੰ ਪੱਤੇ ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਮਿਲਦੇ ਆ, ਕਿਸੇ ਵੀ ਫਰੂਟ ਦਾ ਤੁਸੀਂ ਛਿਲਕਾ ਲੈ ਸਕਦੇ ਹੋ, ਕਿਉਂਕਿ ਹਰ ਇੱਕ ਫਲ ਦੀ ਇੱਕ ਵੱਖਰੀ ਅਹਿਮੀਅਤ ਹੁੰਦੀ ਹੈ, ਉਹਦੇ ਵਿੱਚ ਅਲੱਗ ਇੱਕ ਪ੍ਰੋਟੀਨ, ਵਿਟਾਮਿਨ ਹਰ ਇੱਕ ਦੇ ਅਲੱਗ-ਅਲੱਗ ਹੁੰਦੇ ਆ। ਅਨਾਰ ਦੇ ਛਿਲਕੇ ਦਾ ਤੁਸੀਂ ਬਣਾ ਸਕਦੇ ਹੋ, ਉਹਦੇ ਵਿੱਚ ਵੀ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਸਾਰਾ ਜਿਹੜਾ ਨਿਊਟ੍ਰੀਸ਼ਨ ਹੁੰਦਾ ਆ ਅਨਾਰ ਦੇ ਛਿਲਕਿਆਂ ਦੇ ਵਿੱਚ ਵੀ। ਅਤੇ ਜਾਂ ਅਨਾਰ ਦੇ ਵਿੱਚੋਂ ਜਿਹੜਾ ਵੇਸਟ ਆਪਣਾ ਬੀਜ ਨਿਕਲ ਆਉਂਦੇ ਆ, ਥੋੜ੍ਹੇ ਖਰਾਬ ਹੁੰਦੇ ਆ, ਅਤੇ ਉਹ ਵੀ ਤੁਸੀਂ ਵਰਤ ਸਕਦੇ ਹੋ। ਹੁਣ ਆ ਗਈ ਜੀ ਇਹਨੂੰ ਵਰਤਣਾ ਕਿਸ ਤਰ੍ਹਾਂ ਹੈ। ਆਪਾਂ ਜਿਹੜਾ ਆਪਣਾ ਇਹ ਲਿਕੁਇਡ ਆਪਾਂ ਬਣਾਇਆ ਵਾ, ਇਹ ਲਗਭਗ ਮੇਰੇ ਕੋਲ ਹੈਗਾ ਜੀ, ਇਹ 5 ਲੀਟਰ ਦੀ ਆਹ ਵਾਲੀ ਕੈਨੀ ਆ, ਅਤੇ 5 ਲੀਟਰ ਨੂੰ ਮੈਂ ਇਹ ਲਗਭਗ 30 ਲੀਟਰ ਪਾਣੀ ਦੇ ਵਿੱਚ ਪਾਉਂਗੀ, ਠੀਕ ਆ ਜੀ। ਪਾਣੀ ਥੋੜ੍ਹਾ ਵੱਧ ਘੱਟ ਤੁਸੀਂ ਕਰ ਦੇ ਸਕਦੇ ਹੋ, ਐਡਾ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਇਹਨੂੰ ਹੁਣ ਫੰਗਸ ਨਹੀਂ ਲੱਗਣੀ ਹੈਗੀ। ਇੱਕ ਤਾਂ ਆਪਾਂ ਇਹਨਾਂ ਨੂੰ ਪਹਿਲਾਂ ਹੀ ਗਾਲ ਲਿਆ ਸੀ ਚੰਗੀ ਤਰ੍ਹਾਂ ਛਿਲਕਿਆਂ ਨੂੰ, ਅਤੇ ਦੂਜਾ 2 ਨੰਬਰ ਹੁਣ ਇਹਨੂੰ ਪਿਆ ਨੂੰ ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਅਤੇ ਇਹਨਾਂ ਦਾ ਅਸਰ ਜਿਹੜਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਨਿਕਲ ਆਇਆ ਵਾ। ਹੁਣ ਮੈਂ ਇਹਨੂੰ ਛਾਣ ਕੇ ਆ ਬਾਲਟੀ ਦੇ ਵਿੱਚ ਪਾ ਕੇ ਪਾਣੀ ਦੇ ਵਿੱਚ, ਇਹ ਮੇਰੀ ਬਾਲਟੀ ਹੈਗੀ 20 ਲੀਟਰ ਦੀ, ਠੀਕ ਆ ਜੀ। ਇਹਦੇ ਵਿੱਚ ਮੈਂ ਲਗਭਗ 2 ਤੋਂ 3 ਲੀਟਰ ਪਾ ਲਊਂਗੀ ਅੰਦਾਜ਼ੇ ਦੇ ਨਾਲ, ਕੋਈ ਪੱਕਾ ਨਹੀਂ ਹੈਗਾ ਵੀ ਇੰਨਾ ਹੀ ਪਾਉਣਾ ਆ। ਬਾਕੀ ਮੈਂ ਸਟੋਰ ਕਰਕੇ ਰੱਖ ਲੈਣਾ, ਕਿਉਂਕਿ ਮੈਂ ਸਵੇਰੇ ਇਹ ਜਿਹੜਾ ਵਾ ਮੇਰੇ ਕੋਲ ਪਹਿਲਾਂ ਪਿਆ ਸੀ ਬਣਾਇਆ ਹੋਇਆ ਤੇ ਉਹ ਮੈਂ ਪਾਤਾ ਆ, ਤੇ ਇਸ ਕਰਕੇ ਮੈਂ ਹੁਣ ਮਤਲਬ ਕਿ ਦੁਬਾਰਾ ਨਹੀਂ ਰਿਪੀਟ ਕਰਨਾ, ਤੇ ਮੈਂ ਸਿਰਫ ਵੀਡੀਓ ਵਾਸਤੇ ਇਹ ਚੀਜ਼ਾਂ ਇਹ ਬਣਾਈ ਸੀਗੀ। ਤੇ ਹੁਣ ਆਪਾਂ ਬਾਲਟੀ ਦੇ ਵਿੱਚ ਸਭ ਤੋਂ ਪਹਿਲਾਂ ਇਹਨੂੰ ਪਾ ਲਈਏ, ਫਿਰ ਆਪਾਂ ਪਾਉਣ ਦਾ ਤਰੀਕਾ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹਦੇ ਵਿੱਚ ਜਿਹੜਾ ਪਹਿਲਾਂ ਪਾਣੀ ਸੀ ਨਾ ਉਹ ਮੈਂ ਕੱਢ ਕੇ ਇੱਧਰ ਪਾ ਲਿਆ ਬਾਲਟੀ 'ਚ ਸਾਰਾ ਹੀ। ਤੇ ਇਹ ਕੇਲੇ ਦੇ ਛਿਲਕੇ ਸੀ ਮੇਰੇ ਕੋਲ 2-3 ਕਿਲੋ ਪਏ, ਤੇ ਪਾਲਕ ਜਿੰਨੀ ਕੁ ਇਹਦੇ ਵਿੱਚ ਪਾਈ ਨਾ ਮੈਂ ਤੁੰਨ ਤੁੰਨ ਕੇ ਪਾਤੀ ਆ। ਤੇ ਹੁਣ ਮੈਂ ਇਹਨੂੰ ਬਸ ਇੱਦਾਂ ਹੀ ਬੰਦ ਕਰਕੇ ਲਗਭਗ ਮੈਂ 1.5-2 ਮਹੀਨੇ ਵਾਸਤੇ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਣਾ।
ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਗੁੜ ਪਾ ਦੇਣਾ। ਜਦੋਂ ਫਿਰ ਮੈਂ ਦੁਬਾਰਾ ਆਊਂਗੀ ਛੱਤ ਤੇ, ਤੇ ਫਿਰ ਮੈਂ ਗੁੜ ਲਿਆ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦੇਣਾ ਤੇ ਇਹ ਆਪਣਾ ਫਿਰ 3-4 ਮਹੀਨੇ ਬਾਅਦ ਜਿਹੜਾ ਬਣ ਜਾਣਾ। ਤੇ ਹੁਣ ਆਪਾਂ ਇਹਨੂੰ ਪਾਉਂਦੇ ਹਾਂ ਸਭ ਤੋਂ ਪਹਿਲਾਂ। ਜੇ ਤੁਸੀਂ ਸਬਜ਼ੀ ਵਾਲੀਆਂ ਬੂਟਿਆਂ ਨੂੰ ਪਾਉਣਾ, ਜਿਹੜੇ ਆਪਣੇ ਛੋਟੇ ਛੋਟੇ ਬੂਟੇ ਆ ਹਲੇ, ਤਾਂ ਫਿਰ ਤੁਸੀਂ ਥੋੜ੍ਹਾ ਘੱਟ ਪਾਓ। ਜੇ ਫਲਾਂ ਵਾਲੇ ਤੁਹਾਡੇ ਪੁਰਾਣੇ ਬੂਟੇ ਆ, ਉਹਨੂੰ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਕਿਉਂਕਿ ਬੂਟੇ ਹਲੇ ਛੋਟੇ ਆ ਨਾ, ਇਸ ਕਰਕੇ ਇਹਨਾਂ ਨੂੰ ਜਿਹੜੀ ਮਾਤਰਾ ਵਾ ਆਪਾਂ ਘੱਟ ਪਾਉਣੀ ਆ। ਵੈਸੇ ਇਹਦਾ ਕੋਈ ਨੁਕਸਾਨ ਨਹੀਂ ਹੋਣ ਵਾਲਾ, ਪਰ ਫਿਰ ਵੀ ਤੁਸੀਂ ਥੋੜ੍ਹੇ ਦਿਨਾਂ ਬਾਅਦ ਫਿਰ ਇਹਨੂੰ ਦੁਬਾਰਾ ਰਿਪੀਟ ਕਰ ਸਕਦੇ ਹੋ। ਠੀਕ ਆ ਜੀ। ਹੁਣ ਬਸ ਇਸੇ ਤਰ੍ਹਾਂ ਮੈਂ ਸਾਰਿਆਂ ਨੂੰ ਲਗਭਗ 300 ਗ੍ਰਾਮ ਦਾ ਮੇਰਾ ਗਲਾਸ ਆ, ਇੱਕ ਇੱਕ ਗਮਲੇ 'ਚ ਮੈਂ ਪਾ ਦੇਣਾ ਵਾ। ਵੈਸੇ ਮੈਂ ਪਹਿਲਾਂ ਪਾਣੀ ਸਵੇਰੇ ਦੇ ਵੀ ਚੁੱਕੀ ਆ ਇੱਕ ਵਾਰੀ ਇਹੀ ਸੇਮ ਹੀ। ਤੇ ਆਪਣੀਆਂ ਸਬਜ਼ੀਆਂ ਐਡ ਐਡੀਆਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਔਰਗੈਨਿਕ ਸਬਜ਼ੀਆਂ ਦਾ ਕਲਰ ਇੰਨਾ ਜ਼ਿਆਦਾ ਡਾਰਕ ਨਹੀਂ ਹੁੰਦਾ, ਪੱਤੇ ਕਾਲੇ ਨਹੀਂ ਮਤਲਬ ਇੰਨੇ ਹੁੰਦੇ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਵਰਤਿਆ ਗਿਆ। ਕੁਦਰਤੀ ਤੌਰ ਤੇ ਜਿੱਦਾਂ ਦਾ ਇਹਨਾਂ ਦਾ ਅਸਲੀ ਰੰਗ ਹੋਊਗਾ, ਉੱਦਾਂ ਦਾ ਹੀ ਹੋਣਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।